ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਦਸ ਨਗ ਆ ਜੀ, ਜਿਨ੍ਹਾਂ 'ਚ ਸਾਹੀਵਾਲ, ਜਰਸੀ, ਐਚ ਐਫ, ਕ੍ਰੋਸ ਹਰੇਕ ਪ੍ਰਕਾਰ ਦਾ ਨਗ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ। ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਹੈ ਵੀਰੇ, ਅੱਜ ਦਸ ਕੁ ਨਗ ਆ ਜੀ ਆਪਣੇ ਕੋਲ।
ਹਾਂਜੀ ਹਾਂਜੀ ਬਾਈ।
ਕਿੱਧਰੋਂ ਸ਼ੁਰੂ ਕਰਕੇ ਵੀਰੇ?
ਫਿਰ ਤਾਂ ਮਰਜ਼ੀ ਲੱਗ ਜੂ ਵੀਰੇ।
ਠੀਕ ਆ, ਇਧਰੋਂ ਇੱਕ ਵਾਢੇ ਲੱਗ ਜਾਂਦੇ ਆ ਜੀ। ਕਾਲੀ ਵੈੜ ਤੋਂ ਵੀਰੇ, ਸੂਆ ਕਿੰਨਾ ਜੀ?
ਉਹ ਬਾਈ ਕਹਿ ਕੇ ਦੂਜਾ ਦਿੱਤੀ ਆ, ਆਪਾਂ ਤੀਜਾ ਮੰਨ ਕੇ ਲਈਏ।
ਠੀਕ ਹੈ ਜੀ। ਸਮਾਂ ਕਿੰਨਾ ਲਊਗੀ ਜੀ?
ਸਮਾਂ ਵੀਰੇ ਦਸ ਬਾਰਾਂ ਦਿਨ ਪਏ ਆ ਇਹਦੇ।
ਡੇਟ ਮੁਤਾਬਕ ਜੇ ਕੋਈ ਸਾਂਭਣ ਵਾਲਾ ਵੀਰ ਲੈ ਜੇ।
ਹਾਂਜੀ। ਦੁੱਧ ਚਵਾ ਦੂਗੀ ਚੰਗਾ, ਵੀਹ ਬਾਈ ਲੀਟਰ ਮੌਜ ਨਾਲ ਚਵਾ ਦੂਗੀ, ਤਸੱਲੀ ਵਾਲੇ ਘਰੋਂ ਆਈ ਹੈ ਜਮਾ।
ਠੀਕ ਆ, ਬਾਕੀ ਚੰਗੀ ਆ ਵੈੜ, ਗਰਮੀ ਵਾਲਾ ਤੋਹਫਾ ਵੀਰੇ। ਦੁੱਧ ਬਾਈ ਦੱਸਦਾ ਕਿ ਵੀਹ ਬਾਈ ਕਿਲੋ ਖੁੱਲਾ ਹੀ ਚਵਾ ਦੂਗੀ। ਦਿਨ ਅੱਠ ਤੋਂ ਦਸ ਪਏ ਆ ਜੀ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਬਾਕੀ ਥਣਾਂ ਦੀ ਗਾਰੰਟੀ ਆ, ਥਣਾਂ ਦੇ ਜੇਰ ਦੀ ਭਾਰ ਪਿੱਛੇ ਦੀ ਜਮਾ ਗਾਰੰਟੀ ਆ ਜੀ।
ਹਾਂਜੀ।
ਠੀਕ ਆ ਵੀਰੇ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋੜ ਸ਼ਾਂਕ ਇਹਦੇ ਵੀ ਨਹੀਂ ਪੂਰਾ, ਕੱਲੀ ਕੱਚੀ ਕੱਚੀ ਆ ਵੀਰੇ। ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਦੇ ਤੁਹਾਨੂੰ ਵੀ ਪਤਾ ਕੀ ਭਾਅ ਮਿਲਣੀ ਆ ਜੀ। ਅੱਜ ਦਾ ਇਹਦਾ ਛੋਟਾ ਜਿਹਾ ਭਾਅ ਜਮਾ ਜਾਇਜ਼ ਆ ਜੀ।
ਵੀਰੇ ਮੁੱਲ ਕਰਾਉਣ ਬਾਈ ਪੈਂਹਠ ਕਰਾ ਲਓ, ਅੱਜ ਸੱਠ ਹਜ਼ਾਰ ਦੀ ਵੈੜ ਦਵਾਂਗੇ।
ਹਾਂਜੀ, ਅੱਜ ਜੀ ਜਿੱਦੇ ਤਿਆਰ ਹੋ ਗਈ ਉਹਦੇ ਦਾ ਰੇਟ ਉੱਦੇ ਹੋਊਗਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਦੋ ਨੰਬਰ ਇਹਦਾ ਸੂਆ ਕਿੰਨਾ ਜੀ?
ਇਹ ਰੀਜਨਲ ਦੂਜਾ ਸੂਆ ਹੀ ਹੁੰਦੀ ਬਾਈ।
ਠੀਕ ਆ, ਰੀਜਨਲ ਦੂਜਾ ਸੂਆ। ਸਮਾਂ ਕਿੰਨਾ ਲੈਂਦੀ ਹੈ ਜੀ?
ਇਹਦਾ ਵੀ ਇੱਕ ਹਫ਼ਤਾ ਬਾਕੀ ਹੈ।
ਲਗਭਗ ਇੰਨੇ ਕ ਸਮੇਂ ਵਾਲੀਆਂ ਹੀ ਸਾਰੀਆਂ ਅੱਜ ਆਪਣੇ ਕੋਲ ਹਨਾ ਜੀ, ਅੱਠ ਤੋਂ ਦਸ ਦਿਨਾਂ ਦੇ ਕੱਚੀਆਂ ਨੇ ਜੀ।
ਹਾਂਜੀ ਹਾਂਜੀ, ਸਾਰੀਆਂ ਕੋਈ ਅੱਠ ਜਾਂਦੀ, ਕੋਈ ਸੱਤ ਜਾਂਦੀ, ਐਂ ਕੱਚੀਆਂ ਵੈੜਾਂ।
ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਸੰਭੀ ਪਲੀ ਪੂਰੀ ਚੰਗੀ ਆ, ਵਜਨ ਵਜੂਦ ਦੇ ਪੱਖ ਤੋਂ ਵੀ ਚੰਗੀ ਆ, ਬਾਕੀ ਤਿਆਰੀ ਵੀ ਸੋਹਣੀ ਕਰਦੀ ਆਉਂਦੀ ਆ। ਦੁੱਧ ਤੁਹਾਡੀ ਸੇਵਾ ਦਾ ਵੀਰੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਥਣਾਂ ਦਾ ਸਾਈਜ਼ ਆ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ।
ਬਸ ਬਸ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਹਵਾਨਾ ਸੋਹਣਾ ਫਿਟਨੈਸ ਵਾਲਾ ਜੀ। ਇਹਦੀ ਕੱਚੀ ਕੱਚੀ ਦੀ ਡਿਮਾਂਡ ਜੀ?
ਇਹਦਾ ਵੀਰੇ ਮੁੱਲ ਕਰਾਉਣ ਨੂੰ ਤਾਂ ਕਿੰਨਾ ਕਰਾ ਲਗਿਆ, ਆਪਾਂ ਪੈਂਹਠ ਚੋਂ ਮਾਨਤਾਨ ਕਰ ਦਾਂਗੇ।
ਜੋੜਾ ਲੈ ਜੇ ਸੱਜਣ ਕੋਈ ਜੀ,
ਜੋੜਾ ਲੈ ਜਾਊ ਕੋਈ ਨਾ, ਹੋਰ ਮਾਨਤਾਨ ਕਰ ਦਾਂਗੇ।
ਜ਼ਿਆਦਾ ਹੋ ਜਾਊਗਾ ਮਾਨਤਾ।
ਹਾਂਜੀ, ਦੋ ਲੈ ਜੇ ਕੋਈ ਤਿੰਨ ਲੈ ਜੇ ਯਾਰ, ਮਾਲ ਸਾਰਾ ਸਾਂਭ ਸਾਂਭ ਕੇ ਵੇਚਣ ਵਾਲਾ, ਰੁਪਈਏ ਨਾਲ ਵਧੀਆ ਰਲਾਉਣ ਵਾਲਾ ਮਾਲ ਆ, ਸਾਰੀਆਂ ਗਾਈਆਂ ਚੰਗੀਆਂ, ਬਸ ਕੱਲੀ ਨਰਮ ਨਰਮ ਆ ਵਹਿੜਾਂ, ਕੱਚੀਆਂ ਥੋੜੀਆਂ ਜਿਹੀਆਂ।
ਠੀਕ ਠੀਕ ਆ, ਕੱਚੀਆਂ ਨੇ ਜੀ ਕੱਲੀਆਂ, ਇਹ ਤਾਂ ਗੱਲ ਹੈਗੀ ਕੱਲੀਆਂ ਕੱਚੀਆਂ ਕੱਚੀਆਂ ਵਹਿੜਾਂ ਵੀਰੇ। ਤੁਹਾਨੂੰ ਵੀ ਪਤਾ ਜੇ ਚਾਰ ਦਿਨ ਸਾਂਭ ਕੇ ਵੇਚਣੀਆਂ ਹੁਣ ਤਾਂ ਚਾਰ ਪੈਸੇ।
ਬਾਕੀ ਬਾਈ ਗਾਂ ਰੱਸੇ ਫੜਾਈ ਜਾਂਦੇ ਆ ਜੇ ਜਾਈਦਾ ਲੈਣ।
ਇਹ ਤਾਂ ਗੱਲ ਆ, ਗਾਂ ਵੀ ਨਹੀਂ ਮਿਲਦੀ ਵੀਰੇ, ਪਸ਼ੂ ਮਿਲਦਾ ਹੀ ਮੁਸ਼ਕਲ ਅੱਜ ਕੱਲ।
ਹਾਂ, ਕੰਮ ਤੇਜ਼ ਹੀ ਆ।
ਤਿੰਨ ਨੰਬਰ ਵੀਰੇ, ਇਹਦਾ ਸੂਆ ਜੀ।
ਇਹ ਵੀਰ ਇਹ ਤੋਕੜ ਆ ਬਾਈ।
ਠੀਕ ਆ, ਕਿੰਨਾ ਦੁੱਧ ਹੈ ਜੀ?
ਦੁੱਧ ਬਾਈ ਗਿਆਰਾਂ ਕਿਲੋ ਜਿਹੜਾ ਚੋ ਲੈਣਾ, ਦੁੱਧ ਦਾ ਬਾਰਾਂ ਕਿਲੋ, ਆਪਾਂ ਕਿਲੋ ਘੱਟ ਹੀ ਦੱਸਾਂਗੇ।
ਜੋਖ। ਠੀਕ ਆ।
ਆਪਾਂ ਉਹਦੇ ਘਰੋਂ ਆਪਣੇ ਘਰ ਦੀ ਗਾਰੰਟੀ ਹੋਊਗੀ, ਦੋ ਡੰਗ ਚੋਲੇ ਮੇਰੇ ਘਰੇ ਚਾਹੇ ਚਾਰ ਚੋਲੇ।
ਠੀਕ ਆ।
ਹਾਂਜੀ,
ਠੀਕ ਆ, ਥਣਾਂ ਦੀ ਡਨ ਆ ਜੀ।
ਥਣਾਂ ਦੀ ਡਨ ਆ।
ਠੀਕ ਆ, ਟੀ ਏ ਆਈ ਵਗੈਰਾ ਹੋਈ ਆ ਜੀ ਇਹਦੇ?
ਬਾਕੀ ਨਹੀਂ ਵੀਰੇ, ਨਹੀਂ ਹੋਈ ਨਹੀਂ ਗੀ।
ਆਪਾਂ ਤੋਕੜੀ ਲਿਆਂਦੀ ਆ।
ਆਪਾਂ ਤੋਕੜ ਲਿਆਂਦੇ, ਉਹਨਾਂ ਨੇ ਵੀ ਕਿਹਾ ਵੀ ਗਰਮੀ ਕਰਕੇ ਟੀਕਾ ਨਹੀਂ ਭਰਾਇਆ, ਅੰਦਰੋਂ ਬਿਲਕੁਲ ਸਾਫ਼ ਆ, ਭਾਵੇਂ ਦੀ ਅਗਲਾ ਡਾਕਟਰ ਲਿਆ ਕੇ ਅੰਦਰੋਂ ਚੈੱਕ ਕਰਾ ਸਕਦਾ ਬੈੜ ਨੂੰ।
ਠੀਕ ਆ। ਠੀਕ ਆ, ਕੱਦ ਕਾਠ ਦੀ ਫੁੱਲ ਹੀ ਵੱਡੀ ਆ ਵੀਰੇ।
ਪੂਰੀ ਵੱਡੀ ਫਾਰਮ ਤੀਹ ਕਿਲੋ ਵਾਲੀ ਆ ਵੀਰੇ, ਫੁੱਲ ਵੱਡੀ ਵੈੜ।
ਠੀਕ ਆ, ਫੁੱਲ ਵੱਡੀ ਤੇ ਵਜਨ ਵਜੂਦ ਵਾਲੀ ਵਹਿੜ ਆ। ਬਾਈ ਦੱਸਦਾ ਕਿ ਜਿਹੜਾ ਅੱਜ ਦਾ ਦੁੱਧ ਆ ਉਹ ਗਿਆਰਾਂ ਕਿਲੋ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ।
ਬਾਕੀ ਯਾਰ ਬਾਈ ਚਵਾ ਬਹੁਤ ਚੰਗਾ, ਮੂਹਰਲਾ ਮੂਹਰਲਾ ਇੱਕੋ ਜਿਹਾ ਮੁੱਕੋ, ਮਗਰਲਾ ਮਗਲਾ। ਥੱਲੇ ਤਾਂ ਜਿਹੜਾ ਭੈਣ ਭਰਾ ਲਊਗਾ ਹੇਠੋਂ ਨਹੀਂ ਉੱਠਦਾ ਗਾਂ।
ਠੀਕ ਆ ਵੀਰੇ।
ਬਾਹਲਾ ਚੰਗਾ ਚਵਾ ਲੱਗਿਆ ਬੈੜ ਨੂੰ, ਦੁੱਧ ਵੀ ਮੱਝ ਵਰਗਾ ਦਿੰਦੀ ਆ।
ਠੀਕ ਆ ਵੀਰੇ। ਠੀਕ, ਸੰਘਣਾ ਚੰਗੀ ਫੈਟ ਵਾਲਾ। ਤੇ ਇਹਦੀ ਡਿਮਾਂਡ ਜੀ?
ਇਹਦਾ ਮੁੱਲ ਬੱਤੀ ਆ ਬਾਈ।
ਇਹਦਾ ਮੁੱਲ ਬੱਤੀ ਹਜ਼ਾਰ ਰੁਪਿਆ, ਗਿਆਰਾਂ ਕਿਲੋ ਕੋਈ ਵੀ ਵੀਰ ਆਪਦਾ ਦੁੱਧ ਜੋਖ ਕੇ ਲੈ ਜੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਅੱਗੇ ਨਗ ਆ ਗਿਆ ਵੀਰੇ ਚਾਰ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਪਹਿਲਣ ਵੱਛੀ ਆ ਵੀਰੇ, ਚਾਰ ਦੰਦ, ਚੌਗੀ ਆ।
ਮੂੰਹ ਤੋਂ ਚਾਰ ਦੰਦ ਆ ਜੀ। ਠੀਕ ਆ, ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਇੱਕ ਹਫ਼ਤਾ ਲਊਗੀ,
ਠੀਕ ਆ, ਕੱਦ ਕਾਠ ਉਹ ਬੈੜ ਜਿੱਡਾ ਫੁੱਲ ਵੱਡਾ, ਫੁੱਲ ਵੱਡੀ ਆ ਜੀ, ਵਜਨ ਵਜੂਦ ਵੀ ਚੰਗਾ।
ਪੂਰੀ ਵੱਡੀ ਵੱਛੀ ਆ ਵੀਰੇ। ਬਾਕੀ ਗਰਮੀ ਤੋਂ ਰਹਿੰਦਾ ਜਾਨਵਰ ਐਚ
ਮੂੰਹ ਤੋਂ ਚਾਰ ਦੰਦ ਤੇ ਹਾਥੀ ਜਿੱਡੀ ਆ, ਕੋਈ ਐ ਛੋਟੀ ਮੰਨ ਕੇ ਨਾ ਆਵੇ ਵੀਰੇ। ਹਜੇ ਹਫਤਾ ਪਿਆ ਤੇ ਹੁਣ ਹੀ ਕਰਮ ਵਾਲੀ ਪੰਡਾ ਲਾਈ ਫਿਰਦੀ ਆ, ਤੇ ਹਫਤੇ ਨੂੰ ਤਾਂ ਤੁਹਾਨੂੰ ਵੀ ਪਤਾ ਵੀਰੇ ਕਿੰਨੀ ਸਹੀ।
ਬਹੁਤ ਵੱਡੀ ਵੈੜ ਆ ਵੀਰੇ, ਵੇਲ ਵੈੜ ਦੀ ਵੇਖਿਆ ਜੀ, ਹਜੇ ਚੌਕ ਦੇ ਦੰਦ ਕੱਢਦੀ ਆ, ਥੋੜੀ ਜਾਨ ਚ ਜ਼ਿਆਦਾ ਦਾ ਮੂੰਹ ਨਹੀਂ ਪਟਾਉਣਾ।
ਹਜੇ ਹੋਰ ਵੀ ਸੰਭੀ ਬੜੀ ਚੰਗੀ ਆ।
ਬਾਕੀ ਕੋਈ ਭੈਣ ਭਰਾ ਖਰੀਦੂਗਾ ਆਪਾਂ ਦੰਦ ਪੱਟ ਪੱਟ ਕੇ ਦਿਖਾ ਦਾਂਗੇ।
ਇੱਥੇ ਚੈੱਕ ਕਰਕੇ ਲੈ ਜਾਵੇ, ਕਿਉਂਕਿ ਹੁਣ ਚੱਲਦੀ ਵੀਡੀਓ 'ਚ ਥੋੜਾ ਜਿਹਾ ਔਖਾ, ਉਹ ਵਹਿੜ ਨਿੱਗਰ ਆ।
ਹਾਂ ਬਸ ਬਸ। ਬਾਕੀ ਬਾਈ ਹੈਗਾ ਮਾੜੀ ਮੋਟੀ ਵੀ ਆਪਾਂ ਉਹਦੀ ਹੱਥ ਪੱਟ ਲਾਂਗੇ, ਚਲਾ ਕੇ ਮਾਰਦੀ ਆ, ਸੌਖੀ ਪਈ ਆ ਵੈੜ।
ਤੇ ਸਹੀ ਗੱਲ ਹੈ ਜੀ। ਬਾਕੀ ਤਿਆਰ ਕਿੰਨਾ ਪਾਜੂ ਪਹਿਲੇ ਸੂਏ ਵੀਰੇ?
ਜਿਹੜੇ ਹਿਸਾਬ ਨਾਲ ਮੇਰੇ ਕੱਦ ਬਾਡੀ ਆ, ਵੀਹ ਕਿਲੋ ਦੇਣਾ ਚਾਹੀਦਾ।
ਹੱਕ ਆ ਦੇਣ ਦਾ ਵੀ ਤਾਂ ਯਾਰ ਬਾਈ ਜਾਇਜ਼ ਆ ਜਮਾ। ਬਾਕੀ ਦੇਊ ਮੱਝਾਂ ਵਰਗਾ ਕ੍ਰੋਸ,
ਥਾਣ ਵੇਖ ਵੀਰੇ, ਦੁੱਧ ਨਾਲ ਥਾਣ ਲੱਗਿਆ ਵੈੜ ਨੂੰ।
ਪੂਰਾ ਟੌਪ ਦਾ ਥਣ ਲੱਗਿਆ ਵਾ ਤੇ ਪੋੜ ਛਾਂਗ ਭੂਰਾ ਵੀ ਨੀ ਜੀ ਇਹਦੀ। ਤੇ ਇਹਦੀ ਜਾਇਜ਼ ਜੀ ਡਿਮਾਂਡ ਜੀ
ਇਹ ਵੀਰੇ ਪੈਂਹਠ ਦੀ ਦਊਂ ਅੱਜ, ਮੁੱਲ ਸੱਤਰ ਕਰਾ ਲਓ ਚਾਹੇ ਕਰਾ ਲਓ ਪਝੱਤਰ, ਅੱਜ ਪੈਂਹਠ ਦੀ ਦਊਂਗਾ।
ਅੱਜ? ਜਾਇਜ਼ ਡਿਮਾਂਡ ਆ ਜੀ।
ਆਹ ਭਾਅ ਨਹੀਂ ਮਿਲਣਾ ਜਿਹੜਾ ਦੇਤਾ ਕਹਿਤਾ।
ਠੀਕ, ਨਹੀਂ ਮਿਲਣਾ ਵੀਰੇ, ਅੱਜ ਅੱਜ ਦਾ ਹੀ ਹੈ, ਜੇ ਸੂਪ ਵੀ ਕੱਲ ਨੂੰ ਫੇਰ ਨਹੀਂ ਵੀਰੇ ਇਹ ਮੁੱਲ ਹੋਣਾ।
ਹਾਂਜੀ ਹਾਂਜੀ।
ਤੇ ਪੰਜ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਤੀਜਾ ਸੂਆ ਸੂੰਦੀ ਵੀਰੇ,
ਠੀਕ ਆ, ਤੀਜਾ ਸੂਆ, ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਵੀ ਮੰਨ ਕੇ ਚੱਲ ਇੱਕ ਹਫਤਾ ਵੈੜ ਕੱਢਦੀ ਆ।
ਠੀਕ ਆ।
ਬਾਕੀ ਥਣ ਭਾਂਡੇ ਦੀ ਵੈੜ ਬਹੁਤ ਸਾਫ ਆ।
ਠੀਕ ਆ, ਬਾਕੀ ਚੈੱਕ।
ਲੈ ਥਾਂ ਥੋਂ ਨਹੀਂ ਲੱਗਦਾ ਹਰੇਕ ਨੂੰ ਆਓ ਜੇ।
ਠੀਕ ਹੈ ਜੀ, ਸੋਹਣਾ ਮੋਟਾ ਥਣ ਆ ਜੀ, ਬਾਕੀ ਵੇਲ ਚੰਗੀ ਆ ਜੀ, ਥਣ ਭਾਂਡੇ ਦੀ ਸਾਫ ਆ। ਦਿਨ ਜਿਹੜੇ ਆ ਵੀਰੇ ਇੱਕ ਦੋ ਦਿਨ ਵੱਧ ਵੀ ਸਕਦੇ ਆ, ਗਰਮੀ ਆ ਘੱਟ ਵੀ ਸਕਦੇ ਆ। ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਦੁੱਧ ਚੰਗਾ ਪਾ ਜੂਗੀ। ਕੱਲੀ ਕੱਚੀ ਕੱਚੀ ਆ ਬਈ, ਜੱਜਮੈਂਟ ਉਹ ਹਿਸਾਬ ਨਾਲ ਲਾ ਲਿਓ ਜੇ ਕਿਤੇ ਜਮਾ।
ਬਾਕੀ ਵੀਰੇ ਜਾਤ ਕੁਆਲਿਟੀ ਵੈੜ ਦੀ ਬਹੁਤ ਆ, ਬਰੀਕੀ ਬਹੁਤ ਆ।
ਠੀਕ ਆ,
ਬੂਥੀ ਤੇ ਕੈਮਰਾ ਮਾਰ, ਬਹੁਤ ਸੋਹਣੀ ਵੈੜ ਆ।
ਠੀਕ ਆ ਵੀਰੇ। ਲਓ ਜੀ,
ਦੁੱਧ ਦੇ ਵੀ ਬਾਹਲਾ ਨਹੀਂ, ਅਠਾਰਾਂ ਵੀਹ ਕਿਲੋ ਆਰਾਮ ਨਾਲ ਦੇ ਦੂਗੀ ਵੈੜ, ਕਿਉਂਕਿ ਦੁੱਧ ਜਾਤ ਨੇ ਦੇਣਾ ਹੁੰਦਾ ਨਾ।
ਅਠਾਰਾਂ ਵੀਹ ਕਿਲੋ ਦੇ ਜੂ। ਜਾਤ ਨੇ ਤੇ ਸੇਵਾ ਨੇ ਵੀਰੇ, ਜੇ ਕੋਈ ਸੇਵਾ ਨਾ ਕਰੂਗਾ ਫਿਰ ਤਾਂ ਆਪਾਂ ਕੀ ਕਹਿ ਸਕਦੇ ਆ।
ਹਾਂਜੀ
ਦੁੱਧ ਦੇਣਾ ਹੁੰਦਾ ਜਾਤ ਨੇ ਤੇ ਸੇਵਾ ਨੇ, ਜਿੰਨੀ ਕੋਈ ਸੇਵਾ ਕਰ ਲੂਗਾ ਓਨਾ ਫਿਰ ਦੁੱਧ ਚੋ ਸਕਦਾ। ਕੱਲੀ ਕੱਚੀ ਕੱਚੀ ਆ ਵੀਰੇ, ਇਹਦੀ ਕੱਚੀ ਕੱਚੀ ਦੀ ਡਿਮਾਂਡ ਜੀ
ਇਹ ਵੀਰੇ ਪਚਵੰਜਾ ਦੀ ਦੇ ਦਾਂਗੇ।
ਇਹ ਪਚਵੰਜਾ ਦੀ ਦੇ ਦਾਂਗੇ, ਪੰਜ ਨੰਬਰ ਨਾਗ ਜੀ।
ਹਾਂਜੀ
ਠੀਕ ਆ ਵੀਰੇ। ਤੇ ਛੇ ਨੰਬਰ ਆ ਗਈ ਵੀਰੇ ਜਰਸੀ, ਛੋਟੀ ਹਾਈਟ ਦੀ ਪਹਿਲਾਂ ਦੱਸ ਦਿੰਨੇ ਆ ਵੀਰੇ, ਤੇ ਪਰ ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ।
ਬਾਈ, ਕੱਦ ਛੋਟਾ ਵੈੜ ਦਾ, ਪਰ ਦੁੱਧ ਦਿੱਤਾ ਨਾ ਸੱਤ ਕਿਲੋ ਟਾਈਮ ਦਾ, ਆਪਣੇ ਨਾਲ ਦੇ ਪਿੰਡੋਂ ਹੀ ਆਈ ਆ, ਘਰੇ ਵੀ ਭੇਜ ਦੂੰ ਜਾ ਕੇ, ਗਾਰੰਟੀ ਲੈਣੀ ਤੇ ਬਰਫ ਵਰਗੀ।
ਸੂਆ ਕਿੰਨਵਾਂ? ਹੂੰ, ਠੰਡੀ ਮਿੱਠੀ,
ਇਹ ਯਾਰ ਐ ਨੀ ਗਾ ਵੀ ਜਵਾਕ ਥੱਲੇ ਬੈਠੇ ਰਹਿਣ।
ਠੰਡੀ ਮਿੱਠੀ ਬਾਹਲੀ ਆ।
ਹਾਂ ਪੂਰਾ ਐ ਨੀ ਗਾ, ਜਿਵੇਂ ਮਰਜ਼ੀ ਚੋਈ ਚੱਲੋ।
ਠੀਕ ਹੈ ਵੀਰੇ, ਚੰਗੀ ਆ ਵੈੜ ਵੀਰੇ, ਆਏ ਨੀ।
ਬਾਕੀ ਸਮਝ ਆ, ਕੋਈ ਲਿੱਸੀ ਲੰਗਣੀ, ਗੁੱਦ ਬਹੁਤ ਆ ਵੱਛੀ ਚ।
ਹਾਂ ਸੰਭੀ ਆ। ਦੁੱਧ ਬਾਈ ਦੱਸਦਾ ਕਿ ਚੌਦਾਂ ਕਿਲੋ ਦਿੱਤਾ ਵਾ,
ਆਪਣੇ ਕੋਟਲੋਂ ਹੀ ਲਈ ਆ ਨਾ, ਆਪਾਂ ਤਾਂ ਘਰੇ ਵੀ ਦੇ ਭੇਜ ਦਾਂਗੇ, ਆਪਣੀ ਕੋਈ ਬਾਹਰੋਂ ਦੂਰੋਂ ਨਹੀਂ ਆਈਗੀ।
ਬਾਹਲੀ ਦੂਰੋਂ ਨਹੀਂ ਆਈ ਗਈ।
ਹਾਂ ਇਹ ਵੈੜ ਤੇ ਕਾਲੀ ਵੈੜ ਆਪਣੇ ਨਾਲ ਦੇ ਪਿੰਡੋਂ ਹੀ ਆਈਆਂ, ਆਪਣੀ ਗਾਰੰਟੀ ਜਾ ਕੇ ਘਰੋਂ ਲਿਆਉਣ ਪਹਿਲੇ ਨੰਬਰ ਵਾਲੀ ਵੈੜ ਤੇ ਇਹ।
ਠੀਕ ਠੀਕ ਹੈ ਵੀਰੇ। ਹਾਈਟ ਤਾਂ ਵੀਰੇ ਛੋਟੀ ਆ, ਪਰ ਬਾਈ ਦੀ ਗੱਲ ਸਹੀ ਆ, ਸੰਭੀ ਭਲੀ ਬਾਹਲੀ ਆ, ਐਨ ਗੋਲ ਮਟੋਲ ਪਈ ਆ। ਚਲੋ ਜਿੱਡਾ ਕ ਵੈਤਾ ਵੀਰੇ, ਉਹ ਹਿਸਾਬ ਨਾਲ ਬੋਡੀ ਸਟਰਕਚਰ ਪੂਰਾ ਸੋਹਣਾ। ਚੌਦਾਂ ਕਿਲੋ ਦੁੱਧ ਦਿੱਤਾ ਵਾ ਬਾਈ ਕਹਿੰਦਾ, ਸੱਤ ਕਿਲੋ ਡੰਗ ਦਾ। ਬਾਕੀ ਅੰਦਾਜ਼ਾ ਤੁਸੀਂ ਆਪ ਲਾ ਲਿਓ, ਬਾਕੀ ਸੇਵਾ ਦੇ ਸਿਰ ਤੇ ਆ ਦੁੱਧ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਤੇ ਇਹਦਾ ਕਿੱਡਾ ਕੁ ਭਾਅ ਵੀਰੇ, ਜੇ ਛੋਟਾ ਜਿਹਾ ਫਿਰ ਭਾਅ ਇਹਦਾ?
ਇਹਦਾ ਵੀਰੇ ਮੁੱਲ ਪੰਤਾਲੀ ਆ, ਤਰਤਾਲੀ ਦੀ ਵੈੜ ਦੇ ਦਾਂਗੇ।
ਹਾਂਜੀ ਠੀਕ ਆ, ਮੁੱਲ ਬਾਈ ਕਹਿੰਦਾ ਪੰਤਾਲੀ ਹਜ਼ਾਰ ਆ, ਤਰਤਾਲੀ ਹਜ਼ਾਰ ਦੀ ਵਹਿੜ ਦੇ ਦਾਂਗੇ ਜੀ। ਅੱਜ ਅੱਜ ਕੱਚੀ ਕੱਚੀ, ਕੱਲ ਨੂੰ ਵੀਰੇ ਸੂੰਦੀ ਆ ਤਾਂ ਉਹਦੇ ਦੀ ਡਿਮਾਂਡ ਉਹਦੇ ਹੋਊਗੀ। ਬਾਕੀ ਚੰਗੀ ਆ, ਜੇ ਕੋਈ ਜਰਸੀ ਦਾ ਸ਼ੌਂਕ ਰੱਖਦਾ ਜੀ, ਥੋੜੇ ਜਿਹੇ ਪੱਠਿਆਂ ਨਾਲ ਕਰਮ ਵਾਲੀ ਨੇ ਰੱਜ ਜਿਆ ਕਰਨਾ ਜੀ।
ਬਈ ਕਈ ਘਰ ਆਉਂਦੇ ਆ, ਕਹਿ ਦਿੰਦੇ ਆ ਬਈ ਛੋਟੀ ਜਿਹੀ ਨਿੱਕੀ ਲੱਤ ਦੀ ਵੈੜ ਚਾਹੀਦੀ।
ਚਲੋ ਕਹੇ ਆਏ ਨਾ ਬਈ, ਕਈ ਵਾਰ ਜੀ ਦੋ ਦੋ ਜਣੇ ਹੀ ਹੁੰਦੇ ਆ ਘਰੇ, ਉਹਨਾਂ ਵਾਸਤੇ ਕੋਈ ਮਾੜਾ ਵੀ ਨਹੀਂ।
ਬਾਕੀ ਬਈ ਇੱਕ ਗੱਲ ਆ, ਬਣਦੀ ਬਹੁਤ ਆ ਕਰਮ ਵਾਲੀ।
ਠੀਕ ਹੈ ਵੀਰੇ,
ਆ ਵੇਖੀ ਮਾਰੀ ਬਹਿ ਕੇ ਲੈ ਕੇ ਕੈਮਰਾ,
ਲਓ ਜੀ ਕਰੋ ਚੈੱਕ।
ਜਿੱਡੀ ਆਪ ਨਾ ਉੱਡਾ ਲੇਵਾ ਲਾ ਦੂਗੀ ਸੂਣ ਲੱਗੀ।
ਇਹ ਤਾਂ ਗੱਲ ਹੈਗੀ ਆ ਜੀ। ਛੇ ਨਾਗ ਹੋ ਨਾਗ ਹੋ ਗਏ ਵੀਰੇ ਛੇ ਤੇ ਸੱਤ ਨੰਬਰ ਗਰਮੀਆਂ ਦਾ ਤੋਹਫਾ ਇੱਕ।
ਹਾਂ
ਪਹਿਲਾਂ ਵੀਰੇ ਦੱਸ, ਠੰਡੀ ਮਿੱਠੀ ਆ ਪੂਰੀ?
ਸਾਹੀਵਾਲ ਵੀਰੇ, ਬਰਫ ਵਰਗੀ, ਤੈਨੂੰ ਪਤਾ ਆਪਾਂ ਲੱਤ ਮਾਰਦੀ ਤੇ ਘਰੇ ਨਹੀਂ ਬਾੜਨੀ
ਲਓ ਪੂਛ ਚੱਕ ਕੇ ਖੜ ਗਈ, ਚੱਕ ਲਈ ਪੂਛ।
ਯਾਰ। ਇਹ ਕਹਿੰਦੀ ਮੇਰੇ ਕੋਲ ਕੀ ਕਰੀ ਚਲੋ, ਬਸ ਐ ਵੇਖੀ ਜਿਵੇਂ ਮਰਜੀ ਬਹਿ ਜਾ, ਨਵਾਈ ਵੀ ਐ ਕਿ ਚਾਰੇ ਦਿਨ ਮਾਰ ਦੂਗੀ।
ਠੀਕ ਆ, ਇਹ ਤਾਂ ਗੱਲ ਹੈਗੀ ਆ ਬਈ, ਜੇ ਹੁਣ ਮਤਲਬ ਲੱਤਾਂ ਵਾਲੀਆਂ ਲੈ ਆ ਕੇ ਕਈ ਵਾਰ ਆਪ ਵੀ ਇੱਕ ਅੱਧਾ ਦਿਨ ਚੋਣੀ ਪੈਂਦੀ ਆ, ਫਿਰ ਤਾਂ ਮੱਥੇ 'ਚ ਹੀ ਖਾਈ ਚੱਲਾਂਗੇ।
ਬਹੁਤ ਠੰਡਾ ਜਾਨਵਰ ਆ ਯਾਰ। ਆ ਜਾ ਪੁੱਤ।
ਚੰਗੀ ਆ, ਫੁੱਲ ਨਿੱਗਰ ਆ ਵੀਰੇ, ਵਜਨ ਵਜੂਦ ਸੰਭੀ ਬਹੁਤ ਆ ਜੀ।
ਸਮਝ ਬਹੁਤ ਆ ਵੀਰੇ।
ਕਿੰਨੇ ਕੁ ਦਿਨ ਕੱਢਦੀ ਆ?
ਕਈ ਭੈਣ ਭਰਾ ਕਹਿ ਦਿੰਦੇ ਆ ਬਈ ਜਾਂ ਸਾਹੀਵਾਲ ਲੈਣੀ ਆ ਪਿਓਰ, ਤੇ ਓਰੀਜਨਲ ਵੱਛੀ ਆ ਜਮਾ।
ਹੂੰ, ਠੀਕ ਆ। ਕਿੰਨੇ ਕੁ ਦਿਨ ਕੱਢਦੀ ਆ ਵੀਰੇ?
ਤੇ ਕੱਢੂਗੀ ਵੀਰੇ ਦਸ ਦਿਨ ਵੱਛੀ,
ਹਜੇ ਦਸ ਦਿਨ ਲੈ ਜਾਊਗੀ।
ਆਰਾਮ ਨਾਲ ਲੈ ਜੂ, ਬੱਖੀ ਸੌਖੀ ਪਈ ਆ। ਬਾਕੀ ਯਾਰ ਬਾਈ ਇੱਥੇ ਹੀ ਬਹਿ ਜਾ ਪਾਉਂਦੀ ਆਈ। ਲੈ ਮਾਰੀ ਮਗਰ ਕੈਮਰਾ।
ਠੀਕ ਆ, ਲਓ ਜੀ, ਕਰ ਲਓ ਚੈੱਕ।
ਥਾਂ ਥੂਣ ਵੇਖ ਕਿੰਨਾ ਚੰਗਾ ਲੈ ਵੱਛੀ।
ਪੂਰਾ ਟੌਪ ਦਾ ਥਣ ਆ, ਝੋਲ ਬਹੁਤ ਪਈ ਆ ਤੇ ਵਜਨ ਵਜੂਦ ਚਾਰੂ ਚੂਰੂ ਫੁੱਲ ਆ।
ਹਾਂ, ਫੰਡ ਲਾ ਕੇ ਦਊ।
ਤੁਸੀਂ ਬਾਕੀ ਬਾਡੀ ਸਟਰਕਚਰ ਤੁਹਾਨੂੰ ਦੀਂਦਾ ਹੀ ਹੋਊਗਾ। ਜਿੰਨਾ ਦੁੱਧ ਪਿਆਊ ਮੱਝਾਂ ਵਰਗਾ।
ਇਹ ਦੂਜਾ ਸੂਆ ਓਰੀਜਨਲ ਸੂੰਦੀ ਆ ਵੱਛੀ, ਹੋ ਸਾਰਾ ਕੰਨਾਂ ਵਾਲੇ ਦੰਦ ਖੜੇ ਹੋਣ ਬੈਠ ਦੇ।
ਠੀਕ ਆ, ਕਿੰਨਾ ਪਿਆ ਜੂ ਕਰਮ ਵਾਲੀ?
ਬਾਈ ਉਹਨਾਂ ਦਾ ਦੱਸਿਆ ਆਪਾਂ ਨੂੰ ਚੌਦਾਂ ਕਿਲੋ ਚੋਇਆ ਸੀ ਸੱਤ ਕਿਲੋ ਟਾਈਮ ਦਾ, ਆਪਾਂ ਵੀ ਚੌਦਾਂ ਪੰਦਰਾਂ ਹੀ ਕਹਿ ਕੇ ਦੇਵਾਂਗੇ, ਪਰ ਦਊ ਖੀਰ ਵਰਗਾ।
ਹੂੰ, ਠੀਕ ਆ, ਮੱਝਾਂ ਵਰਗਾ ਦਊ। ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ,
ਦੇਊ ਜੇ ਚੌਦਾਂ ਪੰਦਰਾਂ ਕਿਲੋ ਵਾਲੀ ਮੱਝ ਲੈਣ ਉੱਠ ਜਾ ਕੇ ਨਾ ਦੋ ਢਾਈ ਲੱਖ ਦੀ ਆਊਗੀ। ਤੇ ਇਹਦਾ ਛੋਟਾ ਜਿਹਾ ਭਾਅ ਵੀਰੇ?
ਇਹ ਵੀਰੇ ਅੱਜ ਪਚਵੰਜਾ ਹਜ਼ਾਰ ਦੀ ਦਊਂਗਾ ਬੈੜ।
ਸੱਤ ਨੰਬਰ ਨਗ ਜੀ।
ਹਾਂਜੀ,
ਇਹ ਬਾਈ ਕਹਿੰਦਾ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ, ਸੱਤ ਨੰਬਰ ਨਗ।
ਮੁੱਲ ਮੁੱਲ ਕਿੰਨਾ ਮਰਜ਼ੀ ਕਰੀ ਜਾਵਾਂ, ਸੱਠ ਕਰ ਲਾਂ ਚਾਹੇ ਪੈਂਹਠ ਕਰ ਲਾਂ।
ਠੀਕ ਆ ਵੀਰੇ, ਤੇ
ਹਾਂ, ਪਚਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ ਬਈ, ਵੇਖਣਾ ਤਾਂ ਵੱਛੀ ਨੇ ਸੱਠ ਤੋਂ ਬਾਹਰ ਆ ਤਿਆਰ ਹੋ ਕੇ।
ਠੀਕ ਆ ਜੀ। ਤੇ
ਬਣਦੀ ਬਹੁਤ ਆ ਵੀਰੇ, ਜਿਹੜਾ ਵੇਖ ਢਿੱਲਾ ਲੈ।
ਥਣ ਭਾਂਡੇ ਦੀ ਪੂਰੀ ਸਾਫ ਆ ਜੀ। ਤੇ ਅੱਗੇ ਆ ਗਿਆ ਵੀਰੇ ਨੌ ਨੰਬਰ ਨਾ, ਸੌਰੀ ਅੱਠ ਨੰਬਰ ਨਗ ਸਾਹੀਵਾਲ ਜੀ।
ਇਹ ਵੀ ਸਾਹੀਵਾਲ ਆ ਵੀਰੇ,
ਇਹ ਵੀ ਇਹ ਵੀ ਠੰਡੀ ਹੈ ਜੀ ਪੂਰੇ।
ਬਹੁਤ ਜ਼ਿਆਦੇ।
ਠੀਕ ਹੈ ਜੀ, ਬਾਕੀ
ਇਹਦਾ ਆਪਣੇ ਸਮਝ ਲੈ ਘਰੋਂ ਹੀ ਆਈ ਆ, ਨਾਨਕਿਆਂ ਤੋਂ ਹੀ ਆਈ। ਆਇਆ ਪੁੱਤ।
ਠੀਕ ਆ, ਰਿਸ਼ਤੇਦਾਰੀ ਚੋਂ ਹੀ ਆਈ ਹੈ ਜੀ।
ਹਾਂ,
ਕੀ ਦੁੱਧ ਦੀ ਰਿਪੋਰਟ ਆਈ ਵੀਰੇ ਦੀ?
ਇਹਦੀ ਪੰਦਰਾਂ ਲੀਟਰ ਦੀ ਰਿਪੋਰਟ ਆ ਵੀਰੇ।
ਪੰਦਰਾਂ ਲੀਟਰ ਦੀ ਰਿਪੋਰਟ ਆਈ ਆ। ਠੀਕ ਹੈ ਜੀ।
ਹਾਂਜੀ, ਆ ਜਾ ਪੁੱਤ, ਆ ਜਾ।
ਇਹ ਵੀ ਕਰਮ ਵਾਲੀ ਇੱਕ ਚੀਜ਼ ਹੀ ਆ, ਜਿਹੜਾ ਦੋਨੇ ਲੈ ਗਿਆ ਤੇ ਬਾਹਲਾ ਨਹੀਂ ਤਾਂ।
ਥੋੜਾ ਜਿਹਾ ਡਰਦੇ ਉਹਨਾਂ ਦੀ ਘਰ ਦੀ ਵਹਿੜ ਸੀਗੀ। ਇਹਦਾ ਯਾਰ ਆਏਂ ਆ ਵੀ ਜਿਵੇਂ ਸਕੀਆਂ ਭੈਣਾਂ ਹੀ ਹੁੰਦੀਆਂ।
ਠੀਕ ਆ, ਛੇ ਸੱਤ ਫੈਟ ਵਾਲਾ ਦੁੱਧ ਦੇਊ ਕਰਮ ਵਾਲੀ, ਆਏ ਨਹੀਂਗਾ ਬਈ।
ਹਾਂ
ਬਾਕੀ ਸੋਹਣਾ ਥਣਾ ਦਾ
ਬਸ ਪੁੱਤ, ਥਾਂ ਥੁਣ ਵੇਖ, ਮਈਆਂ ਨੂੰ ਥਾਂ ਲੱਗਿਆ। ਬਸ ਪੁੱਤ,
ਥੋੜਾ ਜਿਹਾ ਉੱਪਰਾ ਕਰਦੀ ਆ ਵੀਰੇ। ਤੇ ਠੀਕ ਆ, ਇਹ ਜੀ ਜੂ ਨਹੀਂ ਲਾਇਆ।
ਆਈ ਵੀਰੇ ਰਾਤ ਆਣਾ ਇਹ ਫਿਰ ਕੱਲ ਹੀ ਆਈ ਅੱਜ ਇਸ ਟਾਈਮ ਹੀ। ਇੱਕ ਇਹਦੇ ਨਾਲ ਪਿਛਲੇ ਸੂਏ ਦੀ ਨਾਲ ਵੱਛੀ ਖੜੀ ਸੀ, ਐਂ ਕਰਕੇ ਨਾ ਜਾਨਵਰ ਘਰ ਦਾ ਕਰਦਾ, ਰੰਬੀ ਰੁੰਬੀ ਰਹਿਣੀ, ਉਹ ਐ ਖਿੱਚ ਕੇ ਭੱਜੀ ਫਿਰਦੀ।
ਠੀਕ ਆ, ਠੀਕ ਆ। ਇਹਦੀ ਡਿਮਾਂਡ ਜੀ
ਇਹਦਾ ਵੀਰੇ ਕਰੂੰਗਾ ਸੱਠ ਚੋਂ ਮਾਨਤਾਨ।
ਸੱਠ ਹਜ਼ਾਰ ਚ ਜੀ।
ਹਾਂ, ਥਾਂ ਥੂਣ ਦੇਖ ਕਿੰਨਾ ਝੋਲ ਬਹੁਤ ਕੱਢਦੀ ਹੈ ਬੈੜ, ਇਹ ਤਾਂ ਜਮਾਂ ਆਪਣੀ ਤਸੱਲੀ ਨਹੀਂ ਆ ਪੂਰੀ, ਘਰੋਂ ਵੈੜ ਆਈ ਜਮਾਂ।
ਠੀਕ ਆ ਵੀਰੇ, ਠੀਕ ਆ ਜੀ।
ਅਠਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਅਠਵੰਜਾ ਹਜ਼ਾਰ ਦੀ। ਤੇ ਅੱਗੇ ਨੌ ਨੰਬਰ ਵੀਰੇ ਜਰਸੀ, ਛੋਟੀ ਛੋਟੀ ਸਿੰਗੀ ਜੀ ਆ,
ਸਿੰਗੀ ਨਾ ਵੇਖੀ ਵੀਰੇ, ਹੋਰ ਆ ਬੋਡੀ ਸਟਰਕਚਰ ਵੇਖੀ ਵੱਛੀ ਦਾ, ਗੁੰਦੀ ਪਈ ਆ ਚਾਰੇ ਪਾਸੋਂ ਤੇ ਨਿੱਗਰ ਬਹੁਤ ਆ ਵੱਛੀ, ਜਰਸੀ ਆ ਪੰਜਾਬ ਵਾਲੀ।
ਗਾਉਣ ਵਾਲੇ ਆ, ਵਜਨ ਵਜੂਦ ਦੁੱਧ ਚੰਗਾ ਪਾਊਗੀ ਹਨਾ ਬਈ,
ਦੁੱਧ ਵੀਰੇ ਪੰਦਰਾਂ ਕਿਲੋ
ਪੰਦਰਾਂ ਕਿਲੋ ਖੁੱਲਾ ਹੀ ਪਾਜੂ।
ਆਰਾਮ ਜੀ ਨਾਲ।
ਠੀਕ ਆ ਵੀਰੇ,
ਸਮਝ ਪਲੀ ਵੇਖ ਵੱਛੀ,
ਸੰਭੀ ਪਲੀ ਪੂਰੀ ਆ ਜੀ, ਪੰਦਰਾਂ ਕਿਲੋ ਬਾਈ ਦੱਸਦਾ ਕਿ ਖੁੱਲਾ ਦੁੱਧ ਪਾਜੂਗੀ। ਬਾਕੀ ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਚੈੱਕ ਕਰ ਸਕਦੇ ਹੋ।
ਲੈ ਹਾਂ ਹੀ ਬਹਿ ਜਾ,
ਫੋੜ ਛਾਂਗ ਇਹਦੇ ਵੀ ਨਹੀਂ ਪੂਰਾ।
ਮਾਰ ਦੇ ਮਾੜਾ ਕੈਮਰਾ ਮਗਰ।
ਲਓ ਜੀ, ਲਓ ਝੋਲ ਪੂਰੀ ਪੂਰੀ ਚੰਗੀ ਵੱਛੀ ਆਪਾਂ ਕਹਿ ਸਕਦੇ ਹਾਂ।
ਬਣਦੀ ਤਾਂ ਬਹੁਤ ਆ ਬਾਈ, ਲੈ ਝੋਲ ਵੇਖ ਵੱਛੀ ਦਾ, ਠੰਡੀ ਬਹੁਤ ਆ ਵੱਛੀ।
ਠੀਕ ਆ ਵੀਰੇ,
ਸਿੰਗਾਂ ਦਾ ਵੀਰੇ ਨਾ ਹੀ ਆ, ਜਿਹੜੀ ਨੇ ਜਿਹੜੀ ਨੇ ਢਾਉਣਾ ਤਾਂ ਸਿੰਗ ਘੋਨੀ ਨੇ ਵੀ ਢਾਹ ਲੈਣਾ।
ਇਹਦਾ ਉਹ ਤਾਂ ਘੋਨੀ ਨੇ, ਪਰ ਰੰਗ ਪ੍ਰਿੰਟ ਦੀ ਬਹੁਤ ਚੰਗੀ ਹੈ ਜੀ।
ਹਾਂ, ਉਹ ਬਾਕੀ ਵੀਰੇ ਆਪਾਂ ਨੂੰ ਨੀ ਕੋਈ ਇਹਦੇ ਚੱਕਰ ਹੈਗਾ ਸਿੰਗਾਂ ਦਾ।
ਤੇ ਇਹਦਾ ਕਿੱਡਾ ਕਪਾ ਹੂੰ,
ਸਿੰਗਾਂ ਵਾਲਾ ਜਾਨਵਰ ਬਾਕੀ ਸਦਾ ਬਹਾਰ ਤੰਦਰੁਸਤ ਹੀ ਰਹਿੰਦਾ, ਕਿਤੇ ਗੋਲੀ ਲੈ ਕੇ ਨਹੀਂ ਦਿੰਦੀਆਂ ਇਹ।
ਇਹ ਤਾਂ ਗੱਲ ਹੈਗੀ ਹੈ ਜੀ।
ਜੇ ਹਾਂ, ਇਹ ਤੰਦਰੁਸਤ ਹੀ ਰਹਿੰਦਾ ਮਹਾਰਾਜ ਵੱਲੋਂ ਹੀ, ਕੋਈ ਐ ਨਹੀਂ ਗੀ ਬਈ ਕੱਲ ਨੂੰ ਟੀਕੇ ਲਵਾਉਂਦੇ ਫਿਰਨਗੇ ਹਨਾ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂ,
ਤੇ ਇਹਦੀ ਕੀ ਡਿਮਾਂਡ ਆ ਜੀ?
ਡਿਮਾਂਡ ਬਾਈ ਤੋਕੜਾਂ ਵਾਲ ਕੋਈ ਹੈ ਜੀ।
ਕਿੰਨੀ ਜੀ?
ਇਹ ਵੀ ਪੰਤਾਲੀ ਹਜ਼ਾਰ ਨੂੰ ਬੈਠ ਦੇ ਦਾਂਗੇ।
ਪੰਤਾਲੀ ਦੀ ਜੀ।
ਹਾਂਜੀ, ਮੁੱਲ ਪੰਜਾਹ ਜਿੰਨਾ ਮਰਜ਼ੀ ਕਰੀ ਜਾਵਾਂ, ਇਹ ਮੁੱਲ ਅੱਜ ਗੱਭਣਾਂ ਦੇ ਆ ਬਾਈ।
ਠੀਕ ਆ, ਠੀਕ ਆ,
ਕੱਲ ਨੂੰ ਵਿਹੜਾ ਸੂੰਦੀਆਂ ਅਗਲਾ ਕਹਿੰਦਾ ਬਾਈ ਤੂੰ ਇੰਨੇ ਮੰਗੇ ਜੀ।
ਠੀਕ ਹੈ ਜੀ। ਤੇ ਉਹਦੇ ਦੀ ਡਿਮਾਂਡ ਵੀਰੇ ਉਹਦੇ ਹੋਊਗੀ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।